ਜਵਾਬ ਸਾਰੇ Gurbani 'ਚ ਪਏ ਨੇ, ਸਵਾਲ ਸਾਡੇ ਕੋਲ ਨੇ। ਕੌਣ ਉਹਨਾਂ ਨੂੰ ਸਮਝੇ, ਕੌਣ ਸਮਝੇ ਕੌਣ ਵੀ ਜਵਾਬ ਦਿੱਤੇ ਹੋਏ ਨੇ। ਸਵਾਲ ਸਾਰੇ ਸਾਡੇ ਕੋਲ ਨੇ ਹੁਣ ਵੀ ਸਿੱਖਾਂ ਦੇ ਕੋਲ, ਜਵਾਬ Gurbani 'ਚ ਪਏ ਨੇ। ਕਿਸੇ ਨੇ ਖੋਜਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਖੋਜ ਦਾ ਵਿਸ਼ਾ ਸੀ, ਅਸੀਂ ਮੱਥਾ ਟੇਕਣ ਦਾ ਵਿਸ਼ਾ ਬਣਾ ਲਿਆ ਵੀ ਆਪੇ ਹੀ ਹੋ ਜੂ ਸਭ ਕੁਝ। ਹਾਂਜੀ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਵਾਲਾ ਗੱਲ ਸੁਣ ਕੇ ਇੱਧਰੋਂ ਇੱਧਰ ਕੱਢ ਦਿੱਤੀ।
ਕਦੇ ਨਾ ਕਿਨੇ ਹਟਾਏ ਜੁੱਧ ਮਚਾਏ ਕੈ।
ਕਦੇ ਕਿਸੇ ਨੇ ਉਹਨਾਂ ਨੂੰ ਸੈਟੀਸਫਾਈ ਨਹੀਂ ਕਰਾਇਆ ਚਰਚਾ ਕਰਕੇ। ਇੰਨੇ ਸਵਾਲ ਨੇ ਉਹਨਾਂ ਕੋਲ।
ਕਦੇ ਨਾ ਕਿਨੇ ਹਟਾਏ ਜੁੱਧ ਮਚਾਏ ਕੈ।
ਹਾਂ, ਗਿਆਨ ਚਰਚਾ ਕਰਕੇ ਕਿਸੇ ਨੇ ਉਹਨਾਂ ਨੂੰ ਸ਼ਾਂਤ ਨਹੀਂ ਕਦੇ ਕੀਤਾ। ਇੰਨੇ ਸਵਾਲ ਨੇ ਉਹਨਾਂ ਕੋਲ ਧਰਮ ਦੇ ਪ੍ਰਤੀ।
ਮਿਲ ਤੇਈ ਦਾਨੋ ਆਏ ਹੁਣ ਸੰਘਰ ਦੇਖਣਾ।
ਹੁਣ ਕਹਿੰਦੇ ਆਊਗਾ ਮਜ਼ਾ, ਹੁਣ ਜੇ ਸਾਰੇ ਸਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ, ਦੇਖਾਂਗੇ ਕਿਵੇਂ ਦੇ ਦੂ।
ਸੰਘਰ ਦੇਖਣਾ।
ਹਾਂ, ਲੜਾਈ ਦੇਖਣ ਵਾਲੀ ਹੈ, ਯੁੱਧ ਦੇਖਣ ਵਾਲੀ ਗੱਲ ਹੈ, ਦੇਖਾਂਗੇ ਹੁਣ ਕਿਵੇਂ ਜਵਾਬ ਦੇ ਦੂ।
ਪੌੜੀ। ਦੈਂਤੀ ਡੰਡ ਉਭਾਰੀ ਨੇੜੇ ਆਏ ਕੈ।
ਨੇੜੇ ਆ ਕੇ ਜਦ ਦੈਂਤਾਂ ਨੇ ਰੌਲਾ ਪਾਤਾ ਵੀ ਅਸੀਂ ਆ ਗਏ, ਉਹ ਜਿਵੇਂ ਜਗਾਰੇ ਆਪਣੇ ਨਹੀਂ ਜਾਣ ਲੱਗ ਜਾਂਦੇ, ਕੋਈ ਪਟਾਕੇ ਚਲਾਈ ਜਾਣੇ, ਕੱਢਦੇ ਨੇ ਨਗਰ Kirtan ਜਾਂ ਜਲੂਸ, ਇਹਦਾ ਜਲੂਸ ਹੈ, ਨਗਰ Kirtan ਕਹਿਣ ਲੱਗ ਗਏ। ਜਲੂਸ ਤਾਂ ਨਿਕਲ ਗਿਆ ਇਹਨਾਂ ਦਾ,
ਆਪੇ ਕਰ ਲਿਆ।
ਜਲੂਸ ਤਾਂ ਨਿਕਲ ਗਿਆ। ਹੁਣ ਤਾਂ ਸਿੱਖ ਵੀ ਮੰਨਣ ਲੱਗ ਗਏ ਵੀ ਧੂੜ ਉਡਾਉਂਦੇ ਨੇ, ਬੇਤਹਾਸ਼ਾ ਪੈਸਾ ਇਕੱਠਾ ਖਰਚ ਕਰਦੇ ਨੇ, ਐਨਰਜੀ ਵੇਸਟ ਕਰਦੇ ਨੇ, ਰਿਜ਼ਲਟ ਕੁਛ ਵੀ ਨਹੀਂ। ਤੇ ਜਲੂਸ ਨਿਕਲ ਗਿਆ, ਅਕਲ ਦਾ ਜਲੂਸ ਨਿਕਲ ਗਿਆ, ਗਿਆਨ ਦਾ ਜਲੂਸ ਨਿਕਲ ਗਿਆ। ਪਾਗਲ ਹੋਏ ਫਿਰੀ ਜਾਂਦੇ, ਪਾਗਲ ਮਗਰ ਲਾਏ ਹੋਏ ਨੇ, ਮਗਰ ਵੀ ਪਾਗਲ ਇਹਨਾਂ ਦੇ ਲੱਗਦੇ, ਅਕਲਮੰਦ ਨਹੀਂ ਜਾਂਦੇ ਇਹਨਾਂ ਦੇ ਵਿੱਚ। ਸਿਆਣੇ ਬੰਦੇ ਸਾਈਡ ਤੇ ਬੈਠੇ ਨੇ ਸਾਰੇ, ਉਹ ਨਹੀਂ ਜਾਂਦੇ। ਇਹ ਤਾਂ ਸਿਆਸੀ ਬੰਦੇ ਜਾਂਦੇ ਨੇ ਜਿਹਨਾਂ ਵੋਟਾਂ ਵਾਟਾਂ ਲੈਣੀਆਂ ਨੇ। ਜਾਂ ਕੋਈ ਨੇੜੇ ਆ ਗਿਆ ਸਰਦਾਬਾਨ ਕੋਈ ਹੁੰਦਾ, ਉਹ ਆਪਣਾ ਉੱਥੇ ਘਰੋਂ ਮੱਥਾ ਟੇਕ ਕੇ Guru Granth Sahib ਦੀ ਬੀੜ ਕਰਕੇ ਉਹ ਆਪਣੇ ਚਲੋ ਵੀ ਘਰ ਵੜ ਜਾਂਦਾ। ਉਹ ਐਂ ਦੇਖਦਾ ਚਲੋ ਸੰਗਤ ਹੈ, ਚਾਹੇ ਇਹਨਾਂ ਨੂੰ ਗਿਆਨ ਹੈ ਨਹੀਂ ਹੈ, ਪਰ Guru ਨਾਲ ਜੁੜੇ ਹੋਏ ਨੇ, ਸ਼ਰਧਾਵਾਨ ਨੇ ਸਹੀ, ਸ਼ਰਧਾਵਾਨ ਨੇ ਸਹੀ। ਚਲੋ ਉਹ ਤਾਂ ਜਾਣਦਾ ਵੀ ਅਗਿਆਨੀ ਨੇ, ਸ਼ਰਧਾ ਤਾਂ ਹੈਗੀ ਹੋਈ ਹੈ, ਚਾਹੇ ਹੋਰ ਦਾ ਹੋਰ ਹੀ ਸਮਝਦੇ ਨੇ।
ਸਿੰਘ ਕਰੀ ਅਸਵਾਰੀ ਦੁਰਗਾ ਸ਼ੋਰ ਸੁਣ।
ਸਿੰਘ ਕਰੀ ਅਸਵਾਰੀ ਦੁਰਗਾ ਸ਼ੋਰ ਸੁਣ। ਦੁਰਗਾ ਨੇ ਸ਼ੋਰ ਸੁਣ ਕੇ ਸ਼ੇਰ ਤੇ ਸਵਾਰ ਹੋ ਗਈ, ਆ ਗਈ ਉਹ ਆਪਣੇ
ਜਲਾਲ ਸਿੰਘ।
ਜਲਾਲ ਚ, ਜੰਗ ਦੇ ਮੂਡ ਚ ਆ ਗਈ। ਜੰਗ ਦੇ ਮੂਡ ਚ ਆਉਣਾ ਹੋਰ ਗੱਲ ਹੈ, ਸਵਾਲ ਜਵਾਬ ਦੇ ਮੂਡ ਚ ਆ ਗਈ ਵੀ ਆਉਣ ਦੇ, ਆ ਜਾਓ ਆ ਜਾਓ ਨੇੜੇ ਨੂੰ।
ਖੱਬੈ ਦਸਤ ਉਭਾਰੀ ਗਦਾ ਫਰਾਇ ਕੈ।
ਫੇਰ ਖੱਬਾ ਹੱਥ ਹੈ, ਸੱਜਾ ਫੇਰ ਵੀ ਨਹੀਂ ਹੈ, ਹੱਥ ਖੱਬਾ ਹੀ ਚੱਲਦਾ। ਹੁਣ ਗਦਾ, ਪਹਿਲਾਂ ਖੰਡਾ ਸੀ, ਹੁਣ ਗਦਾ ਹੈ। ਗਦਾ ਇੱਕ ਹੁੰਦੀ ਹੈ, ਖੰਡਾ ਦੋ ਹੁੰਦਾ।
ਸ਼ੀਹਨ ਵੀ ਆਈ ਹੈ।
ਹਾਂ, ਜਦ ਸੀਹਣ ਆਈ ਹੈ ਨਾ ਸਾਰ ਦੀ, ਉਦੋਂ ਬ੍ਰਹਮ ਗਿਆਨ ਦੀ ਗੱਲ ਕੀਤੀ ਹੈ। ਜਦ ਗਦਾ ਆਈ ਹੈ ਉਦੋਂ ਦੋਹਾਂ ਤਰ੍ਹਾਂ ਦੀ ਕੁੱਟ ਕੀਤੀ ਹੈ। ਜਿਵੇਂ ਪ੍ਰਾਣੀ ਤੂੰ ਆਇਓ ਲਾਹਾ ਲੈਣ ਲੱਗਿਓ ਕਿਤ ਕੋ ਫਕੜੇ, ਸਭ ਮੁੱਕਦੀ ਚੱਲੀ ਰਹਿਣ। ਇਹ ਕੁੱਟਤਾ ਗਦਾ ਨਾਲੇ, ਇਹ ਸਿੱਧਾ ਹੈ ਬਸ ਉਦਾਂ ਹੀ ਕੁੱਟਦਾ ਵੀ ਕੀ ਕਰਨਾ, ਐਸੀ ਕਰਦਾ ਕੀ ਮਾਰਿਆ ਕੁਛ ਜਗਾਉਣ ਵਾਸਤੇ, ਤੀਰ ਨਹੀਂ ਮਾਰਿਆ, ਤੀਰ ਨਹੀਂ ਹੈ। ਆਇਓ ਲਾਹਾ ਲੈਣ ਲੱਗਿਆ ਕਿਤੇ ਫਕੜੇ, ਸਭ ਮੁੱਕਦੀ ਚੱਲੀ ਰਹਿਣ। ਹੋਸ਼ ਕਰ, ਉਹਨੂੰ ਕਿਹਾ ਹੋਸ਼ ਕਰ। ਜਦ ਉਹਨੂੰ ਕਿਹਾ ਤੇਰੇ 'ਚ ਗਲਤੀ ਹੈ, ਕਿਉਂ ਕਰਦਾ, ਕਰਨਾ ਐ ਸੀ, ਐ ਕਿਉਂ ਕੀਤਾ, ਫਿਰ ਤੀਰ ਹੈ। ਇਹ ਬਸ ਇਹ ਭੇਦ ਨੇ, ਗਦਾ ਕਾਹਦਾ ਹੈ, ਖੰਡਾ ਕਾਹਦਾ ਹੈ, ਸੀਣ ਸਾਰ ਦੀ ਕਾਹਦਾ, ਇਹ ਰੂਪ ਨੇ, ਚਰਚਾ ਦੇ ਰੂਪ ਨੇ ਇਹ।
ਸੈਨਾ ਸਭ ਸੰਘਾਰੀ ਸਰਵਣ ਬੀਜ ਦੀ।
ਬਸ ਸੈਨਾ ਦਾ ਸਾਰੀ ਛੇਤੀ ਸੰਘਾਰਤੀ, ਕੁੱਟ ਗਈ ਗਦਾ ਨਾਲੇ ਸੈਨਾ ਕੁੱਟਤੀ। ਵੀ ਜੇ ਤੂੰ ਆਪਣੇ ਆਪ ਨੂੰ Guru ਸਮਝਦਾ ਬਈ ਮੈਂ ਵੀ ਪਰਮੇਸ਼ਰ ਹਾਂ, ਤੂੰ ਸਾਬਤ ਕਰ ਤੂੰ ਕਿਵੇਂ। ਜੇ ਤੂੰ ਨਹੀਂ ਮੰਨਦਾ, ਦੱਸ ਕੀ ਆਧਾਰ ਹੈ ਤੇਰੇ ਕੋਲ ਮੰਨਣ ਦਾ? ਜੇ ਤੁਸੀਂ ਨਹੀਂ ਰੱਬ ਨੂੰ ਮੰਨਦੇ, ਅਵਤਾਰਵਾਦ ਨੂੰ ਮੰਨਦੇ, ਤਾਂ ਆਧਾਰ ਕੀ ਹੈ ਨਾ ਮੰਨਣ ਦਾ? ਤੁਸੀਂ ਇਹ ਕਹਿੰਦੇ ਜੇ ਤੂੰ ਹੈ ਤਾਂ ਮੈਂ ਵੀ ਹਾਂ, ਇਹ ਗੱਲ ਨਹੀਂ ਹੈ। ਉਹ ਤਾਂ ਝੂਠ ਹੈ, ਫਿਰ ਤੂੰ ਵੀ ਝੂਠ ਹੈ। ਜੇ ਉਹ ਝੂਠ ਹੈ ਤਾਂ ਤੂੰ ਵੀ ਝੂਠ ਹੈ। ਛੇਤੀ ਉਹ ਗੱਲ ਮੁੱਕ ਗਈ।
ਫਿਰ ਉਹ ਚਾਰ ਤੇਰੇ 'ਚ ਕੀ ਫਰਕ ਹੈ? ਕੁੱਟਤਾ ਨਾ, ਗਧਾ ਨਾਲੇ ਕੁੱਟਤਾ, ਗਿਆਨ ਤਾਂ ਕਰਾਇਆ ਹੀ ਨਹੀਂ, ਤਰਕ ਨਹੀਂ ਦਿੱਤਾ ਕੁਝ। ਤੁਸੀਂ ਉਹਨਾਂ ਨੂੰ ਕਹਿੰਦੇ ਅਪਰਾਧੀ ਨੇ, ਬਾਕੀ ਰਹਿ ਗਈ ਗੱਲ। ਤੁਸੀਂ ਰਾਜੇ ਬਣ ਕੇ ਤੁਸੀਂ ਹੋਰ ਤਰੀਕੇ ਨਾਲ ਟੈਕਸ ਲੈਂਦੇ ਹੋ, ਉਹ ਹੋਰ ਤਰੀਕੇ ਚੜਾਵਾ ਲੈ ਲੈਂਦੇ ਨੇ। ਰਾਜੇ ਦਾ ਟੈਕਸ ਚੁੱਭਦਾ, ਆਪ ਦਿੱਤਾ ਚੜਾਵਾ ਘੱਟ ਚੁੱਭਦਾ। ਗੁਰਦੁਆਰੇ ਨੂੰ ਵੀ ਆਮਦਨ, ਸਰਕਾਰ ਨੂੰ ਵੀ ਆਮਦਨ। ਸਰਕਾਰ ਕੋਈ ਬਿੱਲ ਵਧਾ ਦੇਵੇ ਬਿਜਲੀ ਦਾ, ਹੋਰ ਕੋਈ ਵਧਾ ਦੇਵੇ, ਮਹਿੰਗਾਈ ਵੱਧ ਜਾਵੇ, ਉਹ ਲੋਕਾਂ ਨੂੰ ਚੁੱਭਦੀ ਹੈ। ਗੁਰਦੁਆਰੇ ਜਾ ਜੋ ਕਾਰ ਸੇਵਾ ਨੂੰ ਜੋ ਮਰਜ਼ੀ ਦੇ, ਚੁੱਭਦਾ ਹੀ ਨਹੀਂ ਉਹ। ਆਪ ਦਿੱਤਾ ਨਾ ਆਪਣੀ ਮਰਜ਼ੀ ਨਾਲ, ਚਾਹੇ ਉਹ ਚੋਰ ਨੇ ਜਿਹਨੂੰ ਦਿੱਤਾ, ਚਾਹੇ ਉਹ ਸਾਧ ਨੇ, ਚਾਹੇ ਉਹ ਖਰਚ ਕਰਦੇ ਨੇ, ਵਿੱਚੋਂ ਕੀ ਕਰਦੇ ਨੇ, ਪਰ ਦਿੱਤਾ ਤਾਂ ਤੁਸੀਂ ਰਾਜੀ ਨਾਲ ਹੈ ਨਾ। ਧਰਮ ਦੇ ਕਰਮ ਦਿੰਦੇ ਤਾਂ ਲੋਕ ਰਾਜੀ ਨਾਲ ਨੇ। ਇਹ ਠੀਕ ਹੈ, ਗਾਹਾਂ ਵਾਲਿਆਂ ਦੀ ਜ਼ਿੰਮੇਵਾਰੀ ਹੈ ਅਪਰਾਧੀ ਹੋ। ਤੁਸੀਂ ਦੇ ਦਿੱਤਾ, ਸ਼ਰਧਾ ਬਸ ਦੇ ਦਿੱਤਾ, ਗਾਹਾਂ ਵਾਲਿਆਂ ਦੇ ਹੁਣ ਜ਼ਿੰਮੇਵਾਰੀ ਹੈ, ਉਹਨਾਂ ਨੇ ਉਹਦਾ ਕੀ ਕੀਤਾ, ਉਹਨਾਂ ਤੇ ਚਲੀ ਗਈ ਨਾ ਜ਼ਿੰਮੇਵਾਰੀ। ਤੁਸੀਂ ਤਾਂ ਤਾਂ ਦੇ ਦਿੱਤਾ ਵੀ ਇਹ ਮੇਰੇ ਨਾਲੋਂ ਸਿਆਣੇ ਨੇ, ਮੇਰੇ ਕੋਲ ਇੰਨੇ ਕੁ ਪੈਸੇ ਵਾਧੂ ਨੇ, ਮੈਂ ਧਰਮ ਦੇ ਕਰਮ 'ਚ ਖਰਚ ਕਰਨੇ, ਮੇਰੇ ਤੇ ਉਹਨਾਂ ਵਧੀਆ ਬੈਨੀਫਿਟ ਹੋਣਾ। ਜੇ ਵਪਾਰ ਹੈ ਵੀ ਇਹ ਮੇਰੇ ਵਧੀਆ ਵਪਾਰ ਜ਼ਿਆਦਾ ਬੈਨੀਫਿਟ ਮੈਨੂੰ ਹੋਊ, ਇਹਨਾਂ ਦੇ ਹੱਥੋਂ ਖਰਚਾ ਹੋਣਾ ਮੈਨੂੰ ਜ਼ਿਆਦਾ ਬੈਨੀਫਿਟ ਹੋਊ, ਤਾਂ ਦਿੰਦੇ ਨੇ ਲੋਕ। ਹੁਣ ਉਹਨੂੰ ਤਾਂ ਬੈਨੀਫਿਟ ਹੋਣਾ ਹੀ ਹੋਣਾ
ਦੇਣ ਵਾਲੇ ਨੂੰ।
ਦੇਣ ਵਾਲੇ ਨੂੰ, ਉਹਦਾ ਨਹੀਂ ਘਾਟਾ ਪੈਣਾ, ਉਹ ਤਾਂ ਦੇ ਦਿੱਤਾ।